ਜੇਕਰ ਤੁਸੀਂ ਉਹ course ਦੇ ਵਿੱਚ ਨਹੀਂ ਆਉਂਦੇ ਹੋ, ਇੱਕ ਸਪਲੀ ਦੀ ਕਈ ਕਈ ਵਾਰ ਤੇ ਪੰਜ ਪੰਜ ਹਜ਼ਾਰ ਡਾਲਰ ਦੇਣਾ ਪੈਂਦਾ। ਤੇ ਕਿਵੇਂ ਜਿਹੜਾ course ਚੂਜ਼ ਕਰਨਾ ਤੇ ਕਿਵੇਂ ਵੱਲੋਂ ਪੈਸੇ ਮਿਲੇ ਉਹਨੇ ਰੱਖ ਲੈਣੇ ਆ। ਕਈ course ਵਧੀਆ ਪੈਸੇ। ਹਾਂਜੀ, ਕੀ ਹਾਲ ਚਾਲ ਹੈ ਮਿੱਤਰੋ? ਉਮੀਦ ਹੈ ਸਾਰੇ ਚੰਗੇ ਹੋਵੋਗੇ ਜੀ। ਨਵੇਂ ਵਲੋਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਕਰਦਾ ਹਾਂ ਸਵਾਗਤ ਤੁਹਾਡੇ ਆਪਣੇ YouTube channel Arsh Singhpuria ਦੇ ਵਿੱਚ। ਸੋ ਅੱਜ ਦੀ ਜਿਹੜੀ ਇਨਫੋਰਮੇਸ਼ਨ ਹੋਵੇਗੀ ਜੀ, ਇੱਕ ਅਲੱਗ ਇਨਫੋਰਮੇਸ਼ਨ ਉਹਨਾਂ ਸਟੂਡੈਂਟਸ ਦੇ ਲਈ ਜਿਨ੍ਹਾਂ ਨੇ ਕੈਨੇਡਾ ਆਉਣ ਦੀ ਤਿਆਰੀ ਕਰਨੀ ਹੈ, ਹਲੇ ਆਇਲਸ ਕੀਤੀ ਹੋਈ ਹੈ। ਸੋ ਟੌਪਿਕ ਕੀ ਹੈ ਜੀ? ਤੁਹਾਨੂੰ ਲੱਗ ਗਿਆ ਹੋਣਾ ਟਾਈਟਲ ਤੇ ਪਤਾ ਮੈਂ ਕਿਹੜੇ ਟੌਪਿਕ ਦੇ ਬਾਰੇ ਗੱਲ ਕਰ ਰਿਹਾ, ਕਿ ਤੁਸੀਂ ਆਪਣਾ course ਕਿਵੇਂ ਚੂਜ਼ ਕਰਨਾ। ਹਰ ਕੋਈ ਕੈਨੇਡਾ ਪੁੱਜਣ ਨੂੰ ਚਾਹੁੰਦਾ ਵੀ ਅਸੀਂ ਕੈਨੇਡਾ ਪੁੱਜ ਜਾਈਏ, ਕੈਨੇਡਾ ਆ ਜਾਈਏ, ਪਰ ਇਹ ਨਹੀਂ ਪਤਾ ਲੱਗਦਾ ਕਿ course course ਉਹ ਚੱਕ ਕੇ ਲੈ ਜਾਂਦੇ ਆ ਜਿਹੜਾ ਏਜੰਟ ਨੇ ਦੇ ਦਿੱਤਾ, ਸੌਖਾ ਏ, ਔਖਾ ਏ। ਇੱਥੇ ਏਜੰਟ ਦਾ ਕੰਮ ਕੀ ਆ? ਤੁਹਾਨੂੰ course ਦੇਣਾ ਤੇ ਕੈਨੇਡਾ ਭੇਜਣਾ। ਉਹਨੂੰ ਜਿਹਦੇ ਵੱਲੋਂ ਪੈਸੇ ਮਿਲੇ ਉਹਨੇ ਰੱਖ ਲੈਣੇ ਆ। ਕਈ course ਵਧੀਆ ਪੈਸੇ ਦਿੰਦੇ ਨੇ। ਉਹਨੂੰ ਕੀ ਹੈ, ਇਹਦੇ ਨਾਲ ਕੋਈ ਮਤਲਬ ਨਹੀਂ ਹੁੰਦਾ ਕਿ ਤੁਹਾਨੂੰ course ਆਵੇ, ਤੁਸੀਂ ਫੇਲ ਹੋ ਚਾਹੇ ਪਾਸ ਹੋ, ਉਹਨੂੰ ਜਿਹੜੇ ਬਣਦੇ ਪੈਸੇ ਆ ਮਿਲ ਜਾਣੇ। ਸੋ ਬਿਨਾਂ ਕੁਝ ਟਾਈਮ ਵੇਸਟ ਕੀਤੇ ਆਪਾਂ ਗੱਲ ਸ਼ੁਰੂ ਕਰਦੇ ਹਾਂ ਜੀ, ਕਿੱਦਾਂ ਤੁਸੀਂ course ਚੂਜ਼ ਕਰਨਾ। ਸਭ ਤੋਂ ਪਹਿਲਾਂ ਮੈਂ ਆਪਣੇ ਆਪ ਤੇ ਲੈ ਕੇ ਚੱਲਦਾ ਜੀ, ਮੈਂ ਨੋਨ ਮੈਡੀਕਲ ਦਾ ਸਟੂਡੈਂਟ ਸੀ ਤੇ ਕਿਵੇਂ ਜਿਹੜਾ course ਚੂਜ਼ ਕਰਨਾ ਤੇ ਕਿਵੇਂ ਆਪਾਂ course ਨੂੰ ਚੂਜ਼ ਕਰਕੇ ਆਈਏ ਜਿਹੜਾ ਸੌਖਾ ਹੋਵੇ, ਔਖਾ ਹੋਵੇ, ਜਿਹੜਾ ਅਸੀਂ ਕਰ ਸਕੀਏ। ਗੱਲ ਇਹ ਨਹੀਂ ਹੁੰਦੀ ਵੀ course ਕੋਈ ਚੂਜ਼ ਕਰ ਲਿਆ। ਹਾਂ, ਇਹ ਤੁਸੀਂ ਲੱਖਾਂ ਵੀਡੀਓ ਦੇਖ ਲਈ ਹੋਣੀ ਕਿ ਆਪਣੇ ਸਟਰੀਮ ਦੇ ਰਿਲੇਟਡ course ਲੈ ਕੇ ਆ ਜਾਓ ਤੇ ਤੁਹਾਡਾ ਵੀਜ਼ਾ ਆ ਜਾਣਾ। ਵੀਜ਼ਾ ਆਉਣ ਦੀ ਗੱਲ ਨਹੀਂ ਹੁੰਦੀ ਆ, ਗੱਲ ਹੁੰਦੀ ਆ course ਚੂਜ਼ ਕਰਨ ਦੀ ਵੀ ਸੌਖਾ ਹੈ ਜਾਂ ਔਖਾ ਹੈ, ਵੀ ਤੁਹਾਡਾ ਉਹ ਤੇ ਮਨ ਲੱਗੂਗਾ ਜਾਂ ਨਹੀਂ ਲੱਗੂਗਾ। ਨੋਨ ਮੈਡੀਕਲ ਸਟੂਡੈਂਟ ਦੇ ਵਿੱਚ ਦੇਖੋ ਜੀ, I T ਦੇ ਬਹੁਤ ਜ਼ਿਆਦਾ course ਹੁੰਦੇ ਨੇ, ਨੈਟਵਰਕਿੰਗ ਹੁੰਦਾ ਹੈ, ਪ੍ਰੋਗਰਾਮਿੰਗ ਹੁੰਦਾ, ਗੇਮ ਡਿਵੈਲਪਿੰਗ ਹੁੰਦਾ, ਵੈਬ ਬਰਾਊਜ਼ਿੰਗ, ਮਤਲਬ ਲੱਖਾਂ ਹੀ ਪ੍ਰੋਗਰਾਮ ਨੇ। ਬਟ ਉਹਦੇ ਵਿੱਚ ਤੁਹਾਡਾ ਇੰਟਰਸਟ ਬਣ ਸਕਦਾ ਜਾਂ ਨਹੀਂ। ਹੁਣ ਕਾਫੀ ਸਟੂਡੈਂਟਸ ਹੋਣੇ ਜਿਹਨਾਂ ਨੂੰ ਪ੍ਰੋਗਰਾਮਿੰਗ ਨਹੀਂ ਆ ਸਮਝ ਲੱਗਣੀ, ਕਾਫੀ ਹੋਣੇ ਜਿਹਨਾਂ ਗੇਮਿੰਗ 'ਚ ਇੰਟਰਸਟ ਹੋਣਾ। ਸੋ ਇੰਟਰਸਟ ਪਤਾ ਕਿਵੇਂ ਤੁਸੀਂ ਕਰ ਸਕਦੇ ਹੋ? ਪਹਿਲੇ ਥੋੜੀ ਜਿਹੀ ਨੌਲੇਜ ਗੇਨ ਕਰਿਓ, ਲੱਖਾਂ ਵੀਡੀਓ, ਕਿਸੇ course ਨੂੰ ਪਿਕ ਕਰਿਓ, ਉਹਦਾ ਤੁਸੀਂ YouTube ਤੇ ਚੈੱਕ ਕਰਨਾ ਵੀ ਇਹ course ਦੇ ਵਿੱਚ ਹੈ ਕੀ ਹੈ, ਮਤਲਬ ਸਾਨੂੰ ਕਿਆ ਪੜ੍ਹਾਇਆ ਜਾਣਾ, ਕਿਹੜਾ course ਹੈ। course ਨੂੰ ਤੁਸੀਂ YouTube ਤੇ ਜਾਂ Google ਤੇ ਅੱਜ ਕੱਲ੍ਹ ਸਰਚ ਕਰਿਓ, ਤੁਹਾਨੂੰ ਉਹਦੇ ਸਬਜੈਕਟਸ ਨਿਕਲ ਆਣੇ। ਇੱਥੇ ਅੱਠ ਅੱਠ ਸਬਜੈਕਟ ਹੁੰਦੇ ਨੇ ਇੱਕ course ਦੇ। ਸੋ ਇੱਕ ਇੱਕ ਸਮੈਸਟਰ ਦੇ ਵਿੱਚ ਨੀਅਰ ਅਬਾਊਟ ਤੁਹਾਨੂੰ ਬਾਈ ਤੇਈ ਸਬਜੈਕਟ ਹੋਣੇ ਨੇ, ਜਿਵੇਂ ਇੰਡੀਆ ਦੇ ਵਿੱਚ ਸਬਜੈਕਟ ਕਹਿ ਦਿੰਦੇ ਆ, ਇੱਥੇ course ਕਹਿੰਦੇ ਆ ਉਹਨੂੰ। ਤੇ ਉਹ ਤੁਸੀਂ ਚੈੱਕ ਕਰਿਓ। ਜੇ ਤੁਸੀਂ ਚੈੱਕ ਕਰੋਗੇ ਤੁਹਾਨੂੰ ਪਤਾ ਲੱਗਣਾ ਵੀ ਤੁਸੀਂ ਪ੍ਰੋਗਰਾਮ ਜੋਗੇ ਹੈਗੇ ਹੋ ਜਾਂ ਕਰ ਸਕਦੇ, ਨਹੀਂ ਕਰ ਸਕਦੇ, ਕਿਉਂਕਿ ਹਰ ਇੱਕ ਸਟੂਡੈਂਟ ਦਾ ਲੈਵਲ ਸੇਮ ਨਹੀਂ ਹੁੰਦਾ। ਜੇਕਰ ਹਰ ਇੱਕ ਦਾ ਸੇਮ ਲੈਵਲ ਹੋਵੇ ਤਾਂ ਹਰ ਕੋਈ ਨੱਬੇ ਨੱਬੇ ਪਰਸੈਂਟ ਬਾਰ੍ਹਵੀਂ ਚ ਵੀ ਲੈ ਸਕਦਾ। ਸੋ ਪਲੱਸ ਟੂ ਦੇ ਵਿੱਚ ਜੇਕਰ ਤੁਸੀਂ ਐਵਰੇਜ ਸਟੂਡੈਂਟ ਹੋ ਤਾਂ ਆਪਣੇ ਹਿਸਾਬ ਦੇ ਨਾਲ course ਨੂੰ ਦੇਖੋ ਵੀ ਕਿਹੜਾ course ਤੁਹਾਡੇ ਲਈ ਬੈਸਟ ਹੋ ਸਕਦਾ। ਇਹ ਇਹ ਖਾਸ ਕਰਕੇ ਨੋਨ ਮੈਡੀਕਲ ਵਾਲਿਆਂ ਲਈ ਮੈਂ ਦੱਸ ਰਿਹਾ, ਕਿਉਂਕਿ I T ਦੇ ਬਹੁਤ ਜ਼ਿਆਦਾ course ਹੁੰਦੇ ਨੇ। ਫਿਰ ਇਹ ਚੀਜ਼ ਤੁਸੀਂ ਸਿਲੈਕਟ ਕਰ ਲਈ, ਸਿਲੈਕਟ ਕਰਨ ਤੋਂ ਬਾਅਦ course ਦੀ ਇਹ ਚੀਜ਼ ਚੈੱਕ ਕਿਵੇਂ ਹੋ ਸਕਦੀ ਹੈ ਵੀ ਸਾਨੂੰ ਉਹਦੇ ਚੋਂ ਜੋਬ ਮਿਲੂਗੀ।
ਲੇਬਰ ਤੇ ਸਾਰੀ ਜ਼ਿੰਦਗੀ ਨਹੀਂ ਕਰ ਸਕਦੇ। ਸੋ ਆਪਣੇ course ਜਿਹੜਾ ਚੱਕਿਆ, ਅੱਜ ਦੇ ਟਾਈਮ 'ਚ ਉਹ course ਚੱਕੋ ਜਿਹਨੇ ਤੁਹਾਨੂੰ ਅੱਗੇ ਜੋਬ ਓਪਰਚੁਨਿਟੀ ਦੇਣੀ ਹੈ। ਸੋ ਉਹ ਤੁਸੀਂ ਕਿਵੇਂ ਲੱਭ ਸਕਦੇ ਹੋ, ਮੈਂ ਤੁਹਾਨੂੰ ਵਲੋਗ ਦੇ ਲਾਸਟ ਵਿੱਚ ਦੱਸੂੰਗਾ। ਪਹਿਲੇ ਕੁਝ course ਦੱਸਦਾ ਵੀ ਹਰ ਇੱਕ ਸਟਰੀਮ 'ਚ ਤੁਸੀਂ ਕਿਹੜੇ-ਕਿਹੜੇ course ਕਿੱਦਾਂ ਕਿੱਦਾਂ ਚੂਜ਼ ਕਰ ਸਕਦੇ ਹੋ। ਸੋ ਇਹ ਜਿਹੜੇ course ਨੇ, ਇਹ ਨੋਨ ਮੈਡੀਕਲ ਵਾਲਿਆਂ ਦੇ ਲਈ। ਹੁਣ ਕਾਫੀ ਜਣੇ ਨੇ ਕਮਰਸ ਰੱਖੀ ਹੁੰਦੀ ਹੈ, ਜਿਹੜੇ ਨੋਨ ਮੈਡੀਕਲ ਨਹੀਂ ਕਰ ਸਕਦੇ। ਉਹਦੇ ਵਿੱਚ ਸਪਲਾਈ ਚੇਨ ਆ ਜਾਂਦਾ, ਅਕਾਊਂਟਿੰਗ ਆ ਜਾਂਦੇ, ਜਨਰਲ ਬਿਜ਼ਨਸ ਆ ਜਾਂਦਾ, ਇੰਟਰਨੈਸ਼ਨਲ ਬਿਜ਼ਨਸ ਆ ਜਾਂਦਾ, ਇਹ ਕਾਫੀ course ਆ ਜਾਂਦੇ। ਹੁਣ ਤੁਸੀਂ ਕਿਹੜਾ ਕਰ ਸਕਦੇ ਹੋ, ਤੁਹਾਨੂੰ ਕਿਹੜੀ ਚੀਜ਼ 'ਚ ਇੰਟਰਸਟ ਹੈ, ਕਿਹੜੀ ਤੁਸੀਂ ਜੋਬ ਲੱਭਣੀ ਹੈ। ਹੁਣ ਸਪਲਾਈ ਚੇਨ ਵਾਲਿਆਂ ਦੀ ਜ਼ਿਆਦਾ ਕਰਕੇ ਜੋਬ ਓਪਰਚੁਨਿਟੀਜ਼ ਘੱਟ ਹੁੰਦੀਆਂ ਨੇ, ਕਿਉਂਕਿ ਉਹਨਾਂ ਨੂੰ ਡਿਸਪੈਚ ਵਗੈਰਾ ਦਾ ਕੰਮ ਜ਼ਿਆਦਾ ਕਰਕੇ ਸਿੱਖ ਸਕਦੇ ਨੇ। ਅਕਾਊਂਟਿੰਗ ਵਾਲਿਆਂ ਦੇ ਲਈ ਕਾਹਦੇ ਓਪਰਚੁਨਿਟੀ ਜ਼ਿਆਦਾ ਹੁੰਦੇ ਨੇ? ਉਹ ਬੈਂਕ 'ਚ ਕੰਮ ਕਰ ਸਕਦੇ ਨੇ, ਉਹ ਕਿਸੇ ਇੰਡਸਟਰੀ 'ਚ, ਕਿਸੇ ਕੰਪਨੀ 'ਚ, ਕਿਸੇ ਉਤਲੇ ਲੈਵਲ I T ਸੈਕਟਰਾਂ 'ਚ ਵੀ ਕੰਮ ਕਰ ਸਕਦੇ ਨੇ। ਅਕਾਊਂਟਿੰਗ ਦੀ ਹਰ ਜਗ੍ਹਾ ਲੋੜ ਹੁੰਦੀ ਹੈ। ਸੋ ਤੁਹਾਡਾ ਇੰਟਰਸਟ ਕਿਹੜੀ ਚੀਜ਼ ਦੇ ਵਿੱਚ ਹੈ, ਇਹ ਤੁਹਾਨੂੰ ਖੁਦ ਸਰਚ ਕਰਨਾ ਪੈਣਾ, ਤੁਹਾਨੂੰ ਲੱਭਣਾ ਪੈਣਾ ਕਿਹੜੀ ਚੀਜ਼ ਤੁਹਾਡੇ ਲਈ ਸੌਖੀ ਹੈ ਜਾਂ ਔਖੀ ਹੈ। ਜੇਕਰ ਤੁਸੀਂ ਇਹ ਲੱਭੋਗੇ, ਸਰਚ ਕਰੋਗੇ, ਇੱਕ ਚਾਹੇ ਤੁਹਾਨੂੰ ਇੱਕ ਮਹੀਨਾ ਲੱਗ ਜੇ, ਬਟ ਆਫਟਰ ਆਲ ਤੁਹਾਡੀ ਜ਼ਿੰਦਗੀ ਦਾ ਸਵਾਲ ਹੈ। ਜੇਕਰ ਕੈਨੇਡਾ ਆ ਰਹੇ ਹੋ, ਮੈਂ ਇਹੀ ਸਾਰਿਆਂ ਨੂੰ ਸਲਾਹ ਦਿੰਦਾ ਕਿ ਆਪਣੀ ਸਟੱਡੀ ਨੂੰ ਵੇਸਟ ਨਾ ਜਾਣ ਦਿਓ। ਸਟੱਡੀ ਦੇ ਵਿੱਚ ਹੀ ਆਪਣਾ ਕੋਈ ਜੋਬ ਦੇਖਿਓ ਜਿਹੜੀ ਤੁਹਾਨੂੰ ਪੀਆਰ 'ਚ ਹੈਲਪ ਕਰੂਗੀ। ਜੇਕਰ ਤੁਸੀਂ ਆਪਣੇ ਸਟਰੀਮ ਦੇ ਵਿੱਚ ਹੀ ਜੋਬ ਲੈ ਕੇ ਅੱਗੇ ਸਕਸੈਸਫੁਲ ਹੁੰਦੇ ਹੋ ਜਾਂ ਕੰਮ ਲੈਂਦੇ ਹੋ, ਤੁਹਾਨੂੰ ਪੀਆਰ 'ਚ ਹੈਲਪ ਹੋ ਜਾਊਗੀ। ਸੋ ਸਪਲਾਈ ਚੇਨ ਵਾਲੇ ਲਈ ਕੁਝ ਘੱਟ ਜਾਂਦੀਆਂ ਨੇ, ਅਕਾਊਂਟਿੰਗ ਵਾਲਿਆਂ ਲਈ ਕਾਫੀ ਹੱਦ ਵੱਧ ਜਾਂਦੀ ਨੇ। ਪਰ ਗੱਲ ਮੈਟਰ ਇਹ ਨਹੀਂ ਕਰਦਾ ਵੀ ਜੋਬ ਓਪਰਚੁਨਿਟੀਜ਼, ਗੱਲ ਮੈਟਰ ਇਹ ਕਰਦੀ ਤੁਹਾਡਾ ਇੰਟਰਸਟ ਬਣੂਗਾ। ਇੰਟਰਸਟ ਤੁਹਾਡਾ ਸਪਲਾਈ ਚੇਨ 'ਚ ਹੋਵੇ, ਤੁਸੀਂ ਅਕਾਊਂਟਿੰਗ ਲੈ ਕੇ ਆ ਜਾਓ, ਪੜ੍ਹਨਾ ਤੁਹਾਨੂੰ ਪਤਾ ਨਾ ਲੱਗੇ ਕੀ ਕਰਨਾ, ਫੇਲ ਹੋ ਜਾਓਗੇ, ਦੁਬਾਰੇ ਸਪਲੀਆਂ ਭਰਨੀਆਂ ਪੈਂਦੀਆਂ, ਇੱਕ ਇੱਕ ਸਪਲੀ ਦੀ ਕਈ ਕਈ ਵਾਰ ਤੇ ਪੰਜ ਪੰਜ ਹਜ਼ਾਰ ਡਾਲਰ ਦੇਣਾ ਪੈਂਦਾ, ਇੰਡੀਆ ਦਾ ਤਿੰਨ ਤਿੰਨ ਲੱਖ ਲਾ ਕੇ ਲਾ ਕੇ ਚੱਲੋ। ਸੋ ਇੱਥੇ ਕੱਢਣਾ ਕੰਮ ਔਖਾ ਹੈ, ਕੰਮ ਘੱਟ ਹੈ। ਸੋ ਇਹ ਚੀਜ਼ਾਂ ਦਾ ਅਸੀਂ ਖਾਸ ਕਰਕੇ ਧਿਆਨ ਰੱਖੀਏ ਜਦੋਂ ਆਪਾਂ course ਸਿਲੈਕਟ ਕਰ ਰਹੇ ਹਾਂ। ਕਦੇ ਵੀ ਏਜੰਟ ਤੇ ਭਰੋਸਾ ਕਰਕੇ course ਨਾ ਲਓ। ਏਜੰਟ ਨੂੰ ਨਹੀਂ ਪਤਾ ਹੁੰਦਾ ਵੀ ਕਿਹੜਾ course ਤੁਹਾਡੇ ਲਈ ਵਧੀਆ ਹੈ। ਤੁਹਾਨੂੰ ਪਤਾ ਤੁਸੀਂ ਕਿਹੜੀ ਚੀਜ਼ 'ਚ ਇੰਟਰਸਟ ਤੁਹਾਡਾ ਹੈਗਾ ਹੈ, ਕਿਹੜੀ ਚੀਜ਼ ਤੁਸੀਂ ਸਿੱਖ ਕੇ ਇੱਥੇ ਆ ਸਕਦੇ ਹੋ। ਹਰ ਇੱਕ course ਨੂੰ ਦੇਖੋ। ਗੂਗਲ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਤੁਹਾਨੂੰ ਹਰ ਇੱਕ ਚੀਜ਼ ਦੇ ਦੂੰਗੀ। ਗੂਗਲ ਤੇ ਸਰਚ ਕਰਿਓ ਆਪਣਾ course, course ਲਿਖ ਕੇ ਤੁਸੀਂ ਸਿਲੈਕਟ ਕਰ ਸਕਦੇ ਹੋ ਵੀ ਮੈਂ ਕਿਹੜੀ ਚੀਜ਼ ਮੇਰੇ ਲਈ ਵਧੀਆ ਹੈ। ਆਪਣੇ ਲਈ ਵਧੀਆ ਨੂੰ ਲਿਖ ਲਓ, ਲਿਖਣਾ ਥੋੜਾ ਜਿਹਾ ਲਿਖ ਕੇ ਪਲੈਨਿੰਗ ਬਣਾਓ। ਹੁਣ ਕਈ ਆਰਟਸ ਵਾਲੇ ਹੁੰਦੇ ਨੇ, ਉਹ ਕਹਿਣਗੇ ਸਾਡੇ ਲਈ ਓਪਰਚੁਨਿਟੀਜ਼ ਘੱਟ ਆ। ਆਰਟਸ ਵਾਲੇ ਪੁਲਿਸ ਫਾਊਂਡੇਸ਼ਨ ਦਾ course ਲੈ ਸਕਦੇ ਨੇ, ਹੋਸਪਿਟੈਲਿਟੀ ਹੋਟਲ ਐਂਡ ਰੈਸਟੋਰੈਂਟ ਲੈ ਸਕਦੇ ਨੇ, ਟੂਰਿਜ਼ਮ ਲੈ ਸਕਦੇ ਨੇ, ਉਹਨਾਂ ਲਈ ਵੀ course ਓਪਰਚੁਨਿਟੀ ਜ਼ਿਆਦਾ ਹੁੰਦੀਆਂ ਨੇ। ਹੁਣ ਕਾਫੀ ਲੋਕ ਜਿਹੜੇ ਇੱਥੇ ਆ ਕੇ ਆਪਣੇ ਰੈਸਟੋਰੈਂਟ ਵਗੈਰਾ ਖੋਲ੍ਹਦੇ ਨੇ, ਹੋਟਲ ਵਗੈਰਾ ਖੋਲ੍ਹਦੇ ਨੇ, ਉਹਨਾਂ ਦਾ ਅਗਰ ਇੰਟਰਸਟ ਹੈ ਹੋਟਲ ਐਂਡ ਰੈਸਟੋਰੈਂਟ 'ਚ ਆਉਣ। ਹੁਣ ਕਈ ਲੋਕ ਜਿਹੜੇ ਘੁੰਮਣਾ ਪਸੰਦ ਕਰਦੇ ਨੇ, ਲੋਕਾਂ ਨਾਲ ਵਿਚਰਨਾ ਪਸੰਦ ਕਰਦੇ ਨੇ, ਟੂਰਿਜ਼ਮ ਲੈ ਕੇ ਆਉਣ। ਸੋ ਉਹ ਹੋਣਾ ਹੈ ਜਦੋਂ ਤੁਸੀਂ ਸਰਚ ਕਰੋਗੇ। ਜਦੋਂ ਤੱਕ ਤੁਸੀਂ ਕੋਈ ਚੀਜ਼ ਸਰਚ ਨਹੀਂ ਕੀਤੀ, ਤੁਹਾਨੂੰ ਨਹੀਂ ਪਤਾ ਲੱਗਣਾ। ਏਜੰਟ ਨੇ ਤੁਹਾਨੂੰ ਦੇ ਕੇ ਭੇਜ ਦੇਣਾ ਹੈ, ਕਿਉਂਕਿ ਉਹਨੂੰ ਜਿਹੜਾ ਕਮਿਸ਼ਨ ਹੈ ਉਦੋਂ ਹੀ ਮਿਲਣਾ ਜਦੋਂ ਉਹਨਾਂ ਨੇ ਉਸ course ਦੇ ਵਿੱਚ ਤੁਹਾਨੂੰ ਭੇਜੂਗਾ। ਜੇਕਰ ਤੁਸੀਂ ਉਹ course ਦੇ ਵਿੱਚ ਨਹੀਂ ਆਉਂਦੇ ਹੋ, ਉਹਦੇ ਲਈ ਉਹਨੂੰ ਡਰੋਬੈਕਸ ਹੁੰਦੇ ਨੇ, ਕਿਉਂਕਿ ਉਹਨੂੰ ਪੈਸੇ ਨਹੀਂ ਮਿਲਦੇ। ਸੋ ਇਹਨਾਂ ਚੀਜ਼ਾਂ ਦਾ ਤੁਹਾਨੂੰ ਖਾਸ ਕਰਕੇ ਧਿਆਨ ਰੱਖਣਾ ਪੈਣਾ ਜੇਕਰ ਤੁਸੀਂ ਇਹ ਵਾਲੇ course ਲੈ ਕੇ ਆਉਣਾ ਚਾਹੁੰਦੇ ਹੋ। ਸੋ ਇਹ ਚੀਜ਼ ਵੀ ਚਲੋ ਆਪਾਂ ਇੱਕ ਮੰਨ ਲੈਂਦੇ ਆ ਵੀ ਤੁਸੀਂ course ਨਹੀਂ ਸਿਲੈਕਟ ਕੀਤਾ, ਤੁਸੀਂ ਇੱਥੇ ਲੈ ਕੇ ਆ ਗਏ, ਇੱਥੇ ਆ ਕੇ ਤੁਹਾਨੂੰ ਜਨਰਲ ਲੇਬਰ ਕਰਨੀ ਪੈ।
ਹੁਣ ਜਿਹੜੀਆਂ ਕਾਫੀ ਕੁੜੀਆਂ ਨੇ, ਉਹ ਮੈਡੀਕਲ ਲਾਈਨ ਦੇ ਵਿੱਚ ਹੁੰਦੀਆਂ ਨੇ ਤੇ ਮੈਡੀਕਲ ਵਿੱਚ ਵੀ ਕਨਫਿਊਜ਼ ਹੁੰਦੀਆਂ ਨੇ ਆਪਾਂ ਕਿਹੜਾ course ਚੂਜ਼ ਕਰੀਏ, ਕਿਉਂਕਿ ਇੱਥੇ ਜਿਹੜਾ ਕੈਨੇਡਾ ਦੇ ਵਿੱਚ ਇਹ ਕੰਮ ਨੇ ਕਿ ਮੈਡੀਕਲ ਵਾਲਿਆਂ ਨੂੰ ਕਈ ਵਾਰ ਕਾਫੀ ਚੀਜ਼ 'ਚ ਮੈਥ ਇਨਕਲੂਡ ਹੁੰਦਾ। ਹੁਣ ਮੈਥ ਤੁਸੀਂ ਇੰਡੀਆ ਪੜ੍ਹਿਆ ਨਹੀਂ ਹੋਇਆ, ਤੁਸੀਂ ਉਹ course ਇੱਥੇ ਲੈ ਕੇ ਆ ਗਏ, ਪਲੱਸ ਵਨ ਪਲੱਸ ਟੂ ਦਾ ਮੈਥ ਇੱਥੇ ਜ਼ਰੂਰੀ ਹੁੰਦਾ, ਤੁਹਾਨੂੰ ਨਹੀਂ ਪਤਾ ਲੱਗਣਾ ਕਿ ਮੈਥ ਕਿਵੇਂ ਹੋਣਾ, ਸੋ ਵੀ ਤੁਹਾਡੇ ਲਈ ਔਖਾ ਹੈ। ਸੋ ਕੁੜੀਆਂ ਚਾਈਲਡਹੁੱਡ ਦਾ course ਲੈ ਕੇ ਆ ਸਕਦੀਆਂ ਨੇ। ਨਰਸਿੰਗ ਵਾਲੇ ਬਹੁਤ ਜ਼ਿਆਦਾ course ਨੇ ਤੇ ਇਹਨਾਂ ਦੇ ਵਿੱਚ ਪੀਆਰ ਵੀ ਸੌਖੀ ਹੈ। ਬਟ ਤੁਸੀਂ ਕਿਹੜਾ ਚੂਜ਼ ਕਰਨਾ ਅਕੋਰਡਿੰਗ ਟੂ you. ਪਹਿਲੇ ਉਹਦੇ ਸਬਜੈਕਟ ਚੈੱਕ ਕਰੋ, course ਦੇ ਵਿੱਚ ਕਿਹੜੇ ਸਬਜੈਕਟਸ ਨੇ। ਜੇਕਰ ਹਾਂ ਜੇਕਰ ਤੁਹਾਨੂੰ ਏਜੰਟ ਨੇ ਵੀ, ਚਲੋ ਮੰਨ ਲੈਂਦੇ ਆ ਇੱਕ ਪਰਸੈਂਟ ਵੀ ਤੁਹਾਨੂੰ ਏਜੰਟ ਨੇ course ਦੇ ਦਿੱਤਾ, ਤੁਹਾਨੂੰ ਨਹੀਂ ਪਤਾ ਲੱਗਿਆ, ਐਟਲੀਸਟ ਤੁਸੀਂ ਚੈੱਕ ਤੇ ਕਰੋ। ਸੌ ਸੌ ਡਾਲਰ ਆਫਰ ਲੈਟਰ ਦੀ ਫੀਸ ਆ, ਅੱਠ ਹਜ਼ਾਰ ਮਾਰਨੇ ਨਾਲ ਉਹਦਾ ਸੌ ਮਾਰਨਾ ਚੰਗਾ। ਇੱਕ ਵਾਰ ਤੁਹਾਨੂੰ ਨਹੀਂ ਪਤਾ ਲੱਗਿਆ, ਉਹਨੂੰ ਚੈੱਕ ਕਰ ਲਓ, course ਦੇਖ ਲਓ ਕਿਹੜੇ course ਨੇ ਤੇ ਇਹ course ਦੇ ਵਿੱਚ ਸਬਜੈਕਟ ਕਿਹੜੇ ਨੇ। course ਲੈਣਾ ਕੋਈ ਮਾੜੀ ਗੱਲ ਨਹੀਂ, ਬਟ ਉਹਦੇ ਵਿੱਚ ਸਬਜੈਕਟਸ ਚੈੱਕ ਕਰੋ। ਜੇਕਰ ਤੁਸੀਂ ਸਬਜੈਕਟ ਨਹੀਂ ਚੈੱਕ ਕੀਤੇ, ਤੁਹਾਨੂੰ ਇਹ ਹੀ ਨਹੀਂ ਪਤਾ ਲੱਗਣਾ ਵੀ ਤੁਸੀਂ ਕਿਹੜੇ ਸਬਜੈਕਟ ਤੁਸੀਂ ਇੱਥੇ ਮੈਥ ਕਰ ਸਕੋਗੇ, ਕਿਉਂਕਿ ਮੈਥ ਬਹੁਤ ਜ਼ਿਆਦਾ ਔਖਾ ਹੈ ਮੈਡੀਕਲ ਵਾਲਿਆਂ ਲਈ, ਜਿਨ੍ਹਾਂ ਨੇ ਹੁਣ ਟੈਂਥ ਤੋਂ ਬਾਅਦ ਮੈਥ ਛੱਡਿਆ ਹੋਇਆ, ਪਲੱਸ ਵਨ ਪਲੱਸ ਟੂ ਚ ਮੈਥ ਨੂੰ ਹੱਥ ਨਹੀਂ ਲਾਇਆ, ਇੱਥੇ ਆ ਕੇ ਮੈਥ ਕਰਨਾ ਪਿਆ, ਸੋ ਉਹਨਾਂ ਲਈ ਔਖਾ ਹੋ ਜਾਣਾ। ਚਾਈਲਡਹੁੱਡ ਵਾਲਾ course ਤੁਸੀਂ ਕਰ ਸਕਦੇ ਹੋ। ਜੇਕਰ ਤੁਸੀਂ ਚਾਈਲਡਹੁੱਡ ਵਾਲਾ, ਉਹਦੇ 'ਚ ਤੁਸੀਂ ਕੇਅਰ ਟੇਕਰ ਹੁੰਦੇ ਹੋ, ਚਾਹੇ ਵੱਡਿਆਂ ਦੇ ਜਾਂ ਛੋਟਿਆਂ ਦੇ, ਵਧੀਆ ਅਰਨਿੰਗ ਤੁਸੀਂ ਕਮਾ ਸਕਦੇ ਹੋ। ਤੇ ਕਾਫੀ course ਹੁੰਦੇ ਨੇ ਜਿਨ੍ਹਾਂ ਦੇ ਵਿੱਚ ਕੋਪ ਹੁੰਦੀ ਹੈ। ਸੋ ਕੋਪ ਦਾ ਨਹੀਂ ਪਤਾ ਹੁੰਦਾ, ਕੋਪ ਆਪਾਂ ਇੰਟਰਨਸ਼ਿਪ ਨੂੰ ਕਹਿ ਦਿੰਦੇ ਆ। ਜਿਵੇਂ ਇੰਡੀਆ ਦੇ ਵਿੱਚ ਕਿਤੇ ਵੀ ਆਪਾਂ ਕੰਮ ਕਰਦੇ ਆ ਨਾ, ਆਈਟੀਆਈ ਵਾਲੇ ਵਾਲੇ ਹੁੰਦੇ ਨੇ, ਉਹਨਾਂ ਦੀ ਇੰਟਰਨਸ਼ਿਪ ਲੱਗਦੀ ਹੈ ਕਿਸੇ ਕੰਪਨੀ ਦੇ ਵਿੱਚ, ਉੱਥੇ ਉਹਨਾਂ ਨੂੰ ਪੈਸੇ ਵੀ ਮਿਲਦੇ ਨੇ। ਸੋ ਸੇਮ ਜਿਹੜੀ ਚੀਜ਼ ਹੈ ਇੱਥੇ ਵੀ ਹੁੰਦੀ ਹੈ। ਜਦੋਂ ਆਪਾਂ ਕੋਪ ਲੱਗਦੀ ਹੈ, ਕਾਫੀ ਹੱਦ ਤੱਕ ਜਿੱਥੇ ਸਾਡੀ ਕੋਪ ਲੱਗਦੀ ਹੈ, ਸਾਨੂੰ ਉੱਥੇ ਜੋਬ ਮਿਲ ਜਾਂਦੀ, ਜੇਕਰ ਆਪਾਂ ਵਧੀਆ ਕੰਮ ਕਰੀਏ। ਜੇ ਆਪਾਂ ਵਧੀਆ ਕੰਮ ਨਹੀਂ ਕਰਦੇ, ਸਾਨੂੰ ਜੋਬ ਮਿਲਣੀ ਵੀ ਔਖੀ ਹੋ ਜਾਂਦੀ। ਸੋ ਗੱਲ ਇਹ ਆ ਕਿ ਤੁਸੀਂ course ਇਸ ਢੰਗ ਨਾਲ ਚੂਜ਼ ਕਰੋ ਵੀ ਤੁਹਾਨੂੰ ਜੋਬ ਓਪਰਚੁਨਿਟੀਜ਼ ਵੀ ਜ਼ਿਆਦਾ ਹੋਣ, ਤੁਹਾਡੀ ਵਧੀਆ ਅਰਨਿੰਗ ਵੀ ਹੋਵੇ ਤੇ ਤੁਹਾਨੂੰ ਪੀਆਰ ਲਈ ਵੀ ਹੈਲਪ ਕਰੇ। ਸੋ ਪਹਿਲੇ ਹੁੰਦਾ ਸੀ ਆਪਾਂ ਕੋਈ ਉਦਾਂ ਦਾ course ਲੈ ਕੇ ਆ ਜਾਂਦੇ ਸੀ, ਸੋ ਕਿਤੇ ਨਾ ਕਿਤੇ ਸਰ ਜਾਂਦਾ ਸੀ, ਬਟ ਹੁਣ ਨਹੀਂ ਸਰਨਾ। ਹੁਣ ਵਧੀਆ course, ਵਧੀਆ ਅੱਗੇ ਜਿਹੜੇ ਸਬਜੈਕਟਸ, ਵਧੀਆ ਜੋਬ ਓਪਰਚੁਨਿਟੀ, ਵਧੀਆ ਕਿਹੜੇ ਢੰਗ 'ਚ ਆਪਾਂ ਪੀਆਰ ਹੋ ਸਕਦੇ ਹਾਂ, ਇਹ ਸਾਰੀਆਂ ਚੀਜ਼ਾਂ ਆਪਾਂ ਜੇ ਦੇਖ ਕੇ ਆਵਾਂਗੇ, ਬਹੁਤ ਜ਼ਿਆਦਾ ਸੌਖੇ ਆਪਾਂ ਇੱਥੇ ਰਹਿ ਸਕਦੇ ਹਾਂ ਤੇ ਬਹੁਤ ਜ਼ਿਆਦਾ ਛੇਤੀ ਆਪਾਂ ਪੀਆਰ ਲੈ ਸਕਦੇ ਹਾਂ। ਸੋ ਪੀਆਰ ਸਾਰਿਆਂ ਨੂੰ ਜ਼ਰੂਰਤ ਆ, ਜਦੋਂ ਇੱਥੇ ਆਏ ਜ਼ਿਆਦਾ ਕਰਕੇ ਪੀਆਰ ਲਈ ਆਉਂਦੇ ਨੇ, ਜਿਹੜੇ ਸਟੱਡੀ ਲਈ ਆਉਂਦੇ ਨੇ। ਡੈਂਟਲ ਦੇ ਵਿੱਚ ਵੀ ਕਾਫੀ ਕੁੜੀਆਂ ਆਉਂਦੀਆਂ ਨੇ। ਡੈਂਟਲ ਦਾ ਇਹੋ ਜਿਹਾ ਇੰਨਾ ਜ਼ਿਆਦਾ ਖਰਚਾ ਹੈ ਨਾ, ਮਤਲਬ ਇੱਥੇ ਕੋਈ ਇੰਸ਼ੋਰੈਂਸ ਵੀ ਤੁਹਾਡੀ ਉਹ ਕਵਰ ਨਹੀਂ ਕਰਦੀ ਜਦ ਕਰ ਤੁਸੀਂ ਡੈਂਟਲ ਦਾ ਕੀਤਾ ਹੋਵੇ। ਸੋ ਡੈਂਟਲ ਦਾ ਕਰਨ ਲਈ ਵੀ ਤੁਸੀਂ ਇਹ ਚੀਜ਼ ਦਾ ਧਿਆਨ ਰੱਖ ਸਕਦੇ ਹੋ ਜੇਕਰ ਤੁਸੀਂ ਇਹਨਾਂ ਕੋਰਸਿਸ ਦੇ ਵਿੱਚ ਆਣਾ। ਸੋ course ਚੂਜ਼ ਕਰੋ ਇੱਕ ਵਧੀਆ ਅਰਨਿੰਗ ਦੇ ਹਿਸਾਬ ਨਾਲ, ਵਧੀਆ course ਦੇ ਹਿਸਾਬ ਨਾਲ, ਵਧੀਆ ਪੀਆਰ ਦੇ ਹਿਸਾਬ ਨਾਲ, ਜੋਬ ਓਪਰਚੁਨਿਟੀ ਦੇ ਹਿਸਾਬ ਨਾਲ। ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਿਓ ਤੇ ਮੈਨੂੰ ਉਮੀਦ ਹੈ ਕਿ ਤੁਹਾਡਾ ਸਾਰਾ ਕੁਝ ਵਧੀਆ ਹੋ ਜਾਏਗਾ। ਵਧੀਆ ਅਰਨਿੰਗ ਨਾਲ ਤੁਸੀਂ ਪਾ ਮਤਲਬ ਪਾਸ ਵੀ ਹੋ ਜਾਓਗੇ ਤੇ ਵਧੀਆ ਅਰਨਿੰਗ ਵੀ ਕਮਾ ਸਕੋਗੇ ਇਨ ਫਿਊਚਰ ਦੇ ਵਿੱਚ। ਵਲੋਗ ਚੰਗਾ ਲੱਗਿਆ, ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਦੱਸਿਓ ਕਿ ਮੈਂ ਤੁਹਾਨੂੰ ਹੋਰ ਅਗਲਾ ਵਲੋਗ ਕਿਹੜਾ ਲੈ ਕੇ ਆਵਾਂ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜੇਕਰ ਤੁਸੀਂ ਵਲੋਗ ਦੇਖਦੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦਾ ਕਿਸੇ ਅਗਲੇ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।